ਪੱਠੇ ਬੀਜਦੇ ਹਾਂ ਆਪਾਂ ਪਸ਼ੂਆਂ ਲਈ, ਕੋਈ ਦੋ ਕਟਾਈਆਂ ਦਿੰਦੇ ਨੇ, ਕੋਈ ਤਿੰਨ, ਤੇ ਇਹ ਕਿੰਨੀਆਂ ਵਾਢਾਂ?
ਪੰਜ ਕਟਾਈਆਂ ਦਊਗੀ ਜੀ ਇਹ।
ਇਹ ਪੰਜ ਕਟਾਈਆਂ ਵਾਲੀ Jawar ਹੈ। ਇਹ ਜਿਹੜੀ ਤੁਸੀਂ Jawar ਦੇਖ ਰਹੇ ਹੋ ਸਕਰੀਨ ਤੇ, ਪੰਜ ਵਾਢਾਂ ਦੇਊਗੀ ਜੀ ਇਹ?
ਪੰਜ ਵਾਢਾਂ ਦਊਗੀ। ਮਿੱਠੀ Jawar ਆ, ਪਸ਼ੂ ਬਹੁਤ ਖੁਸ਼ ਹੋ ਕੇ ਖਾਂਦਾ। ਮਿੱਠੀ Jawar ਪੰਜ ਵਾਢਾਂ ਦਊਗੀ।
ਤੇ ਕਿੰਨੇ ਟਾਈਮ ਬਾਅਦ ਇਹਨੂੰ?
30 ਦਿਨਾਂ ਦੀ, 35 ਦਿਨਾਂ ਦੀ ਨੂੰ ਵਾਢਾ ਹੀ ਲਾ ਲਓ ਤੇ ਮੂਹਰੇ ਮੂਹਰੇ ਵੱਢੀ ਜਾਓ ਤੇ ਮਗਰ ਮਗਰ ਫੁੱਟਦੀ ਆਊਗੀ। ਪੰਜ ਵਾਰ ਹੋਣੀ ਹੈ। ਪਹਿਲਾਂ Jawar ਆਉਂਦੀ ਸੀਗੀ, ਦੋ ਵਾਰ ਵਾਢੀ ਦਿੰਦੇ ਸੀ, ਵੱਧ ਤੋਂ ਵੱਧ ਤਿੰਨ ਵਾਰ ਵਾਢੀ ਦਿੰਦੇ ਸੀ। ਇਹ ਨਵੀਂ Jawar ਆਈ ਹੈ, ਬਿਲਕੁਲ ਨਵੀਂ Jawar, ਵਧੀਆ Jawar, ਪੰਜ ਵਾਰ ਵਾਢੀਆਂ ਦਊਗੀ ਇਹ।
35-40 ਦਿਨਾਂ ਤੇ ਵੱਢ ਲਈਏ ਜੇ ਇਹਨੂੰ, ਫਿਰ ਦੁਬਾਰੇ ਉੱਗ ਆਉਂਦੀ ਆ ਇਹ, ਪੰਜ ਵਾਢਾਂ ਦੇ ਦੂ ਜੀ ਇਹ।
ਪੰਜ ਵਾਢਾਂ ਦਊਗੀ ਇਹ।
ਤੇ ਜਿਵੇਂ ਪਿਛਲੇ ਸਾਲ ਵੀ ਲਾਈ ਸੀ ਇਹ?
ਪਿਛਲੇ ਸਾਲ ਵੀ ਲੋਕਾਂ ਨੇ ਲਾਈ ਹੈ, ਫਾਰਮਰਾਂ ਨੇ ਲਾਈ ਹੈ।
ਪਿਛਲੇ ਸਾਲ ਵੀ ਲੱਗੀ ਆ ਇਹਦੇ, ਉਦੋਂ ਰਿਜ਼ਲਟ ਜੀ ਆਏ?
ਰਿਜ਼ਲਟ ਆਏ ਪਿਛਲੇ ਸਾਲ, ਬਹੁਤ ਵਧੀਆ ਰਿਜ਼ਲਟ ਨੇ। ਹਰੀ ਇੱਕ ਚਾਕ ਰਹਿੰਦੀ ਹੈ, ਕਿਉਂਕਿ ਆਪਾਂ ਨਰਮ ਨਰਮ ਵੱਢ ਲੈਣੀ ਹੁੰਦੀ ਹੈ, ਇਸ ਕਰਕੇ ਹਰੀ ਇੱਕ ਚਾਕ 'ਚ ਰਹਿਣਾ ਤੇ ਪਸ਼ੂ ਜਿੰਨੀ ਨਰਮ ਵੱਢਾਂਗੇ, ਪਸ਼ੂ ਬਹੁਤ ਖੁਸ਼ ਹੋ ਕੇ ਖਾਂਦਾ ਇਹਨੂੰ, ਕਿਉਂ Jawar ਹੈ, ਮਿੱਠੀ Jawar ਹੈ, ਮਿਠਾਸ ਹੈ ਇਹ 'ਚ।
ਹਾਂ, ਕਿਉਂਕਿ ਕੋਈ ਵੀ ਫਸਲ ਹੈ, ਕੋਈ ਵੀ ਪੱਠੇ ਨੇ, ਜੇ ਉਹਨੂੰ ਨਰਮ ਪਾਵਾਂਗੇ ਪਸ਼ੂਆਂ ਨੂੰ, ਕੱਚਾ ਵੱਢਿਆ ਜਾਊਗਾ ਤਾਂ ਉਹ ਜ਼ਿਆਦਾ ਖੁਸ਼ ਹੋ ਕੇ ਖਾਂਦੇ ਨੇ। ਤੇ ਇਸ ਤੋਂ ਬਿਨਾਂ ਹੀ ਆਪਣੇ ਕੋਲੇ ਆਹ Makki ਆ।
ਇਹ 3 ਕਿਲੋ ਬੀਜ ਹੈ, ਕਨਾਲ ਦਾ ਬੀਜ ਹੈ ਇਹ।
ਠੀਕ ਹੈ ਜੀ, 3 ਕਿਲੋ।
ਇਹ 3 ਕਿਲੋ ਦਾ ਪੈਕਟ ਹੈ, ਇੱਕ ਕਨਾਲ ਦਾ ਪੈਕਟ ਹੈ ਇਹ।
3 ਕਿਲੋ ਨਾਲ ਇੱਕ ਕਨਾਲ।
ਪੰਜ ਵਾਰ ਵੱਢੀ ਦਊਗਾ ਇਹ, ਇੱਕ ਵਾਰ ਬੀਜ ਕੇ ਪੰਜ ਵਾਰ ਕਟਾਈਆਂ ਦਊਗਾ।
ਤੇ ਇਸ ਤੋਂ ਬਿਨਾਂ ਇੱਕ ਆਪਣੇ ਕੋਲੇ ਆਹ Makki ਆ ਗਈ ਜੀ, 633।
ਹਾਂਜੀ, ਮੱਕਾ ਇਹ।
633।
ਹਾਂ, ਇਹਨੂੰ ਪੱਠਿਆਂ ਵਾਸਤੇ ਵੀ ਯੂਜ਼ ਕਰ ਸਕਦੇ ਹੋ ਤੇ ਅਚਾਰ ਵਾਸਤੇ, ਸਾਈਲੇਜ ਵਾਸਤੇ ਵੀ ਯੂਜ਼ ਕਰ ਸਕਦੇ ਹੋ।
ਠੀਕ ਹੈ ਵੀ ਇਹਨੂੰ ਛੱਲੀ ਵੀ ਬਹੁਤ ਵਧੀਆ ਲੱਗਦੀ ਆ ਤੇ ਬਾਕੀ ਟਾਂਡਾ ਇਹਦਾ ਮੋਟਾ ਹੁੰਦਾ, ਵਧੀਆ Makki ਹੈ। ਕਿੰਨੇ ਦਿਨਾਂ ਦੀ ਵਰਾਇਟੀ
8-10 ਫੁੱਟ ਕੱਦ ਕਰ ਜਾਂਦੀ ਹੈ ਇਹ।
ਜੀ? ਤੇ ਇਹਨੂੰ ਜਿਵੇਂ ਆਪਾਂ ਪੱਠਿਆਂ ਵਾਸਤੇ ਆਮ ਬੀਜਣਾ, ਉਸ ਤਰ੍ਹਾਂ ਵੀ, ਜੇ Makki ਦਾ ਅਚਾਰ ਪਾਉਣਾ ਤਾਂ ਵੀ ਇਹਦਾ ਵੀ ਰੇਟ ਵੀ ਠੀਕ ਹੈ ਤੇ ਬਾਕੀ ਅਚਾਰ ਪਾਉਣ ਲਈ ਫਸਲ ਵੀ ਚੰਗੀ ਹੈ ਤੁਹਾਨੂੰ।
ਤਾਂ ਵੀ ਅਚਾਰ ਪਾਉਣ ਵਾਸਤੇ ਵੀ, ਵੈਸੇ ਵੀ ਵੱਢ ਕੇ ਪਸ਼ੂਆਂ ਨੂੰ ਪਾਣੀ ਹੋਵੇ, 8-10 ਫੁੱਟ ਕੱਦ ਹੋ ਜਾਂਦੀ ਹੈ। ਇਹਦੇ ਵਿੱਚ ਛੱਲੀ ਵੀ ਲੱਗਣੀ ਹੈ, ਨਾਲੇ ਪਸ਼ੂਆਂ ਨੂੰ ਦਾਣਾ ਮਿਲ ਜਾਂਦਾ, ਨਾਲੇ ਟਾਂਡੇ ਮਿਲ ਜਾਂਦੇ ਆ, ਨਾਲੇ ਪੱਤੇ ਮਿਲ ਜਾਂਦੇ ਆ ਹਰੇ ਖਾਣ ਨੂੰ।
ਹਾਂਜੀ, ਇੱਕ ਟਾਂਡੇ ਤੇ ਇੱਕ ਛੱਲੀ ਪ੍ਰੋਪਰ ਕਾਮਯਾਬ ਹੋਊਗੀ
ਇੱਕ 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 ਟਾਂਡੇ ਤੇ ਇੱਕ ਛੱਲੀ ਲੱਗਣੀ ਹੈ।
ਜੀ। ਸੋ ਬਹੁਤ ਬਹੁਤ ਧੰਨਵਾਦ ਜੀ।